ਨਿਊਡ ਇਹ ਵੀਡੀਓ ਤੇ ਇੰਟੀਮੇਟ ਹੁੰਦੇ ਇਹ ਤਮਾਮ ਵਿਜ਼ੂਅਲ ਨੇ ਜਿਹੜੇ,
ਤੁਹਾਡਾ ਜੇ ਕੰਸੈਂਟ ਹੈ, ਜੇ ਕੁੜੀ ਦਾ ਮੁੰਡੇ ਦਾ ਆਪਸ 'ਚ ਕੰਸੈਂਟ ਹੈ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ।
ਇਹ ਕਿੰਨਾ ਵੱਡਾ ਜੁਰਮ ਆਖਰ ਕਰਿਆ ਜੇਕਰ ਇਹ ਵੀਡੀਓ ਵਾਇਰਲ ਕਰੇ ਨੇ?
ਕਰੀਏ ਕਿ ਕੁੜੀ ਨੂੰ ਕੋਈ ਨਸ਼ੀਲੇ ਪਦਾਰਥ ਦਿੱਤੇ ਗਏ, ਉਹਨੂੰ ਬਿਨਾਂ ਦੱਸੇ, ਉਹਦੀ ਇਨਫੋਰਮੇਸ਼ਨ ਤੋਂ ਬਿਨਾਂ, ਤਾਂ ਇਹ ਰੇਪ ਦਾ ਵੀ ਆਫੈਂਸ ਬਣਦਾ।
ਜੇਕਰ ਇਹ ਕੁੜੀ ਕਹਿੰਦੀ ਹੈ ਵੀ ਮੈਨੂੰ ਕੁਛ ਪਿਲਾ ਕੇ, ਖਵਾ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਾਂ ਕੋਈ ਗਲਤ ਚੀਜ਼ ਕਰਕੇ ਵੀ ਫਿਰ ਮੇਰੇ ਨਾਲ ਇਹ ਸਾਰਾ ਕੰਮ ਕੀਤਾ ਗਿਆ, ਫਿਰ ਇਹਦੇ ਆਫੈਂਸ ਬਦਲਦੇ
ਨਹੀਂ ਹੈ। Consent is very important. ਜੇ ਕੁੜੀ ਦਾ ਕੰਸੈਂਟ ਨਹੀਂ ਹੈ, ਇਹ ਸਾਬਿਤ ਹੋ ਜਾਂਦਾ ਕਿ ਕੁੜੀ ਨੇ ਆਪਣੀ ਮਰਜ਼ੀ ਨਾਲ ਨਹੀਂ ਇਨਵੋਲਵਡ ਸੀਗੀ ਉਹ ਇਹੋ ਜਿਹੇ ਐਕਟ ਦੇ ਵਿੱਚ, ਤਾਂ ਫਿਰ ਤਾਂ ਸਿੱਧਾ ਰੇਪ ਦਾ ਪਰਚਾ ਬਣਦਾ। ਅਤੇ ਰੇਪ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਿੰਨਾ, it's a very heavy crime.
ਜੇ ਹੁਣ ਦੇਖੀਏ ਵੀ ਜਿਹੜੇ ਲੋਕ ਇਹਨੂੰ ਅੱਗੇ ਤੋਂ ਅੱਗੇ ਫਾਰਵਰਡ ਕਰ ਰਹੇ ਨੇ, ਉਹ ਵੀ ਓਡੀ ਦੋਸ਼ੀ ਬਣਦੇ ਨੇ?
ਬਣਦੇ ਹੈ, ਬਿਲਕੁਲ ਬਣਦੇ ਹੈ। ਜਦੋਂ ਹੀ ਤੁਸੀਂ ਇਹ ਵੀਡੀਓ ਟਰਾਂਸਮਿਟ ਕਰਦੇ ਹੋ, ਅੱਗੇ ਟਰਾਂਸਫਰ ਕਰਦੇ ਹੋ, ਵਾਇਰਲ ਹੁੰਦੇ, ਤੁਸੀਂ ਕਿਸੇ ਨੂੰ ਵੀ ਭੇਜਦੇ ਹੋ, ਉੱਥੋਂ ਅੱਗੋਂ ਇਹ ਪੂਰਾ ਟ੍ਰੇਲ ਸਟਾਰਟ ਹੁੰਦਾ, ਉਦੋਂ ਇਹ IT act ਦੇ ਅੰਡਰ ਆਫੈਂਸ ਬਣ ਜਾਂਦਾ ਹੈ।
ਵਾਇਰਲ ਹੁੰਦੇ ਨੇ ਜਦੋਂ। ਤਾਂ ਇਹ ਚੀਜ਼ ਦੇਖੀ ਜਾਂਦੀ ਹੈ ਵੀ ਜਿਹੜੀ ਕੁੜੀ ਆਪ ਵੀਡੀਓ ਆਪਦੇ ਨਿਊਡ ਬਣਾ ਰਹੀ ਹੈ ਜਾਂ ਆਪਦੀ ਫੋਟੋ ਖਿੱਚ ਰਹੀ ਹੈ, ਤਾਂ ਜੇਕਰ ਉਹਦਾ ਵੀਡੀਓ ਬਣ ਵੀ ਗਿਆ ਤਾਂ ਫਿਰ ਉਹ ਉਨਾ ਭਾਰੀ ਨਹੀਂ ਪੈਂਦਾ ਹੈਗਾ ਆਫੈਂਸ ਜਿੰਨਾ ਸਿੰਪਲੀ ਤੌਰ ਤੇ ਪੈਂਦਾ।
ਨਹੀਂ, ਇਸ ਦਾ ਕੋਈ ਅਸਰ ਨਹੀਂ ਪਏਗਾ, ਵੀਕ ਨਹੀਂ ਹੋਏਗਾ ਕੁੜੀ ਦਾ ਕੇਸ ਕਿ ਜੇ ਉਹ ਕਹਿੰਦੀ ਹੈ ਕਿ ਮੈਂ ਆਪ ਆਪਣੇ ਕੰਸੈਂਟ ਨਾਲ ਵੀਡੀਓ ਬਣਾਇਆ, ਕਿਉਂਕਿ ਉਹਨੇ ਸਿਰਫ ਇੱਕ ਟਰਸਟ ਦੇ ਵਿੱਚ ਕਿਸੇ ਨੂੰ, ਆਪਣੇ ਫਿਓਂਸੇ ਨੂੰ, ਆਪਣੇ ਬੋਆਏਫਰੈਂਡ ਨੂੰ ਜਾਂ ਆਪਣੇ ਪਾਰਟਨਰ ਨੂੰ ਭੇਜਿਆ।
ਯਾਨੀ ਕਿ ਹੁਣ ਇਹ ਨਾ ਸਮਝਣ ਲੋਕ ਵੀ ਕੋਈ ਹਾਸੀ ਮਜ਼ਾਕ ਦੇ ਵਿੱਚ ਜਾਂ ਇੱਕ ਦੂਜੇ ਨੂੰ ਦਿਖਾਉਣ ਦੇ ਵਿੱਚ ਵੀ ਜੇਕਰ ਉਹ ਫਟਾਫਟ ਵੀਡੀਓ ਵਾਇਰਲ ਅੱਗੇ ਇੱਕ ਦੂਜੇ ਦੋਸਤਾਂ ਨੂੰ ਸੈਂਡ ਕਰ ਰਹੇ ਨੇ, ਤਾਂ ਉਹ ਵੀ ਓਡੇ ਵੱਡੇ ਦੋਸ਼ੀ ਬਣ ਜਾਣਗੇ ਕੱਲ੍ਹ ਨੂੰ ਉਹ ਨਾ ਕਰਨ ਇਹ ਜਿਹੀ ਚੀਜ਼।
ਇਹੋ ਜਿਹੇ ਸਿਨੈਰੀਓ ਦੇ ਵਿੱਚ ਜੇ ਕੁੜੀ ਆਪਣੇ ਕੰਸੈਂਟ ਨਾਲ ਵੀਡੀਓ ਬਣਵਾ ਰਹੀ ਹੈ ਜਾਂ ਬਣਾ ਰਹੀ ਹੈ, ਉਹ ਉਦੋਂ ਤੱਕ ਕੋਈ FIR ਨਹੀਂ ਹੈ, ਕੋਈ ਕੰਪਲੇਂਟ ਨਹੀਂ ਹੈ, ਕੋਈ ਗਲਤੀ ਨਹੀਂ ਹੈ। ਉਹ ਜਿਹੜੀ ਚੀਜ਼ ਇੱਕ ਵਾਰ ਇੰਟਰਨੈਟ 'ਤੇ ਆ ਗਈ, ਉਹ ਤੁਸੀਂ ਕਦੇ ਇਨਸ਼ੋਰ ਨਹੀਂ ਕਰ ਸਕਦੇ ਕਿ ਉਹ ਖਤਮ ਹੋਏਗੀ।
ਸੋਸ਼ਲ ਮੀਡੀਆ ਦੀ ਦੁਨੀਆ ਦੇ ਉੱਤੇ ਜੇ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਸਭ ਤੋਂ ਹੌਟ ਟੌਪਿਕ ਇਸ ਸਮੇਂ ਦੇ ਦੌਰਾਨ ਚੱਲ ਰਿਹਾ ਹੈ ਕਿ ਇੱਕ ਕੁੜੀ ਦੇ ਅਸ਼ਲੀਲ ਵੀਡੀਓ ਉਹਦੇ ਹੋਣ ਵਾਲੇ ਘਰ ਵਾਲੇ ਨੇ, ਯਾਨੀ ਕਿ ਉਹਦੇ ਮੰਗੇਤਰ ਦੇ ਵੱਲੋਂ ਹੀ ਵਾਇਰਲ ਕਰ ਦਿੱਤੇ ਗਏ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਵੀ ਜਾਂਚ ਕਰ ਰਹੀ ਹੈ ਕਿ ਕੀ ਉਹਨੇ ਵਾਇਰਲ ਕਰੇ ਨੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਵੀ ਇਹ ਐਸੀ ਨਹੀਂ ਕਿ ਵੀਡੀਓ ਵਾਇਰਲ ਕਰੇ। ਪਰ ਪੂਰੇ ਵੀਡੀਓ ਦੇ ਵਿੱਚ ਹੈ ਕੀ ਹੈ, ਉਹ ਕੁੜੀ ਜਿਹਦੇ ਨਾਲ ਆਖਰ ਜਿਸ ਮੁੰਡੇ ਦੇ ਨਾਲ ਉਹਦਾ ਵਿਆਹ ਹੋਣਾ ਸੀਗਾ, ਉਹਦੇ ਨਾਲ ਖੁਦ ਉਹ ਅਡਾਪਟ ਕਰ ਚੁੱਕੀ ਹੈਗੀ, ਇਸ ਚੀਜ਼ ਨੂੰ ਐਕਸੈਪਟ ਕਰ ਚੁੱਕੀ ਹੈ ਕਿ ਇਹ ਵੀਡੀਓ ਉਹਦੀ ਨੇ। ਨਿਊਡ ਇਹ ਵੀਡੀਓ ਤੇ ਇੰਟੀਮੇਟ ਹੁੰਦੇ ਇਹ ਤਮਾਮ ਵਿਜ਼ੂਅਲ ਨੇ ਜਿਹੜੇ ਜਿੱਥੇ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਰਹੇ ਨੇ, ਤੇ ਨਾਲ ਇਹ ਵੀ ਹੈ ਕਿ ਕਾਨੂੰਨ ਦੇ ਲਿਹਾਜ਼ੇ ਦੇ ਤੌਰ ਦੇ ਉੱਤੇ ਇਹ ਕਿੰਨਾ ਵੱਡਾ ਜੁਰਮ ਆਖਰ ਕਰਿਆ ਜੇਕਰ ਇਹ ਵੀਡੀਓ ਵਾਇਰਲ ਕਰੇ ਨੇ। ਤੇ ਦੂਸਰਾ ਕਿ ਇਸ ਤਰ੍ਹਾਂ ਦੇ ਵੀਡੀਓ ਜਦੋਂ ਪਹਿਲਾਂ ਵੀ ਅਸੀਂ ਅਕਸਰ ਦੇਖੇ ਨੇ ਕਿ ਕਈ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆ ਚੁੱਕੇ ਨੇ, ਕੋਈ ਬਣਾਉਂਦਾ ਹੈ ਤਾਂ ਉਹਦੇ ਤੇ ਇਤਰਾਜ਼ ਤੇ ਕਾਨੂੰਨੀ ਤੌਰ ਦੇ ਉੱਤੇ ਸ਼ਿਕੰਜਾ ਕੀ ਕੱਸ ਸਕਦਾ ਹੈਗਾ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਸਾਡੇ ਕੋਲ ਨਾਲ ਮੈਡਮ ਅਰੂਸ਼ੀ ਨੇ। ਮੈਮ ਦੇਖੀਏ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇੱਕ ਕੁੜੀ ਦੇ ਵੀਡੀਓ ਉਹਦੇ ਮੰਗੇਤਰ ਦੇ ਵੱਲੋਂ ਹੀ ਇਹ ਦੋਸ਼ ਲਾਇਆ ਜਾਂਦਾ ਵੀ ਵਾਇਰਲ ਹੋ ਰਹੇ ਨੇ। ਹਾਲਾਂਕਿ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਵੂਮਨ ਕਮਿਸ਼ਨ ਇਹਦਾ ਸੋ ਮੋਟੋ ਲੈ ਚੁੱਕਿਆ ਹੈ। ਪਹਿਲੀ ਗੱਲ ਤਾਂ ਇਹ ਵੀਡੀਓ ਬਣਾਉਣਾ ਗਲਤ ਹੈ ਕਿ ਸਹੀ ਹੈ?
ਇਹ ਇੱਕ ਮੋਰਲ ਆਪਣੀ ਆਪਸ ਦੀ ਗੱਲ ਹੈ, ਹਰ ਕਿਸੇ ਦੇ ਆਪਣੀ ਮਰਜ਼ੀ 'ਤੇ ਹੈ, ਕਿਉਂਕਿ ਤੁਸੀਂ ਕਿਸੇ ਦੇ ਰੂਮ 'ਚ ਜਾ ਕੇ ਨਹੀਂ ਚੈੱਕ ਕਰ ਸਕਦੇ, ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਅਤੇ ਤੁਹਾਡਾ ਮੋਰਲ ਰਿਸਪੋਂਸੀਬਿਲਿਟੀ ਤੁਹਾਨੂੰ ਅਲਾਓ ਕਰਦੀ ਹੈ ਤਾਂ ਤੁਸੀਂ ਬਣਾ ਸਕਦੇ ਹੋ। ਤੁਹਾਡਾ ਜੇ ਕੰਸੈਂਟ ਹੈ, ਜੇ ਕੁੜੀ ਦਾ ਮੁੰਡੇ ਦਾ ਆਪਸ 'ਚ ਕੰਸੈਂਟ ਹੈ, ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ, ਵੀਡੀਓ ਬਣਾ ਸਕਦੇ ਹੋ, ਫੋਟੋਜ਼ ਭੇਜ ਸਕਦੇ ਹੋ, ਖਿੱਚ ਸਕਦੇ ਹੋ। ਲੇਕਿਨ ਪ੍ਰੋਬਲਮ ਸਾਰੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਹ ਟਰਸਟ ਬਰੀਚ ਹੋ ਜਾਂਦਾ, ਜਦੋਂ ਟਰਸਟ ਟੁੱਟਦਾ ਹੈ, ਜਿੱਦਾਂ ਕਿ ਇਸ ਸਿਨੈਰੀਓ ਦੇ ਵਿੱਚ ਵੀ ਹੋਇਆ। ਅਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨੇ ਗਲਤ ਕੀਤਾ, ਸਹੀ ਕੀਤਾ ਵੀਡੀਓ ਬਣਾ ਕੇ ਜਾਂ ਨਹੀਂ, ਪਰ ਹੁਣ ਜਿਹੜੇ ਸਟੇਜ 'ਤੇ ਆਪਾਂ ਉਹ ਇਹ ਹੈ ਕਿ ਉਹਦੇ ਵੀਡੀਓਜ਼ ਲੀਕ ਹੋ ਚੁੱਕੇ ਹੈ ਜਾਂ ਵਾਇਰਲ ਹੋ ਚੁੱਕੇ ਹੈ ਜਾਂ ਜੋ ਵੀ ਕਹਾਣੀ ਉਹਨਾਂ ਦੀ ਹੈ।
ਪਰ ਇਹਦੇ 'ਚ ਜੇ ਦੇਖੀਏ ਮੈਮ, ਜਿਹੜਾ ਹੁਣ ਜਿਵੇਂ ਉਸ ਕੁੜੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵਾਰੀ-ਵਾਰੀ ਕਿ ਉਹਦੇ ਵੀਡੀਓ, ਇੱਕ ਤਾਂ ਉਹ ਉਸ ਸਮੇਂ ਦੇ ਦੌਰਾਨ ਜਿਹੜੀ ਅਨਕੌਂਸ਼ੀਅਸ ਸੀਗੀ, ਯਾਨੀ ਕਿ ਉਹਨੂੰ ਸੁਰਤ ਨਹੀਂ ਸੀਗੀ ਜਦੋਂ ਇਹ ਵੀਡੀਓ ਬਣ ਰਹੇ ਸੀਗੇ, ਤੇ ਦੂਸਰਾ ਇਹ ਕਿ ਜਿਹੜੇ ਵੀਡੀਓ ਨੇ ਉਹਦੇ ਮੰਗੇਤਰ ਨੇ ਵਾਇਰਲ ਕਰੇ ਨੇ। ਜਿਸ ਨੇ ਵੀ ਇਹ ਵਾਇਰਲ ਕਰੇ, ਜੇ ਉਸ ਮੁੰਡੇ ਨੇ ਵੀ ਵਾਇਰਲ ਕਰੇ ਜਾਂ ਕਿਸੇ ਹੋਰ ਨੇ ਵਾਇਰਲ ਕਰੇ ਨੇਗੇ, ਇਹ ਕਿੱਡਾ ਵੱਡਾ ਕ੍ਰਾਈਮ ਹੈ? ਤੇ ਦੂਸਰਾ, ਜੇਕਰ ਉਹ ਅਨਕੌਂਸ਼ੀਅਸ ਉਸ ਵੀਡੀਓ ਦੇ ਵਿੱਚ ਪਾਈ ਜਾਂਦੀ ਹੈ ਤਾਂ ਇਹਦੇ ਲੀਗਲ ਰੈਮਡੀ ਬਦਲੇਗੀ ਉਸੇ ਹਿਸਾਬ ਦੇ ਨਾਲ?
ਬਿਲਕੁਲ ਬਦਲਦੀ ਹੈ। ਉਹਦੀ ਕੌਨਸ਼ੀਅਸਨੈਸ, ਕਿਆ ਉਹ ਇੰਟੌਕਸੀਕੇਟਿਡ ਸੀ, ਕਿਸੇ ਨਸ਼ੇ ਦੇ ਅੰਦਰ ਸੀ ਉਹ ਕੁੜੀ, ਅਤੇ ਉਹਨੇ ਆਪ ਉਹ ਨਸ਼ਾ ਕੀਤਾ ਸੀ, ਉਹਨੂੰ ਜ਼ਬਰਦਸਤੀ ਬਿਨਾਂ ਦੱਸੇ ਕਰਾਇਆ ਗਿਆ ਸੀ। ਇਹ ਸਾਰੀਆਂ ਗੱਲਾਂ ਦਾ ਬਹੁਤ ਇੰਪੋਰਟੈਂਟ ਰੋਲ ਹੈ ਡਿਸਾਈਡ ਕਰਨ ਲਈ ਕਿ ਉਹਦੇ 'ਤੇ ਕਿਹੜੀ ਧਾਰਾ ਲੱਗੇਗੀ ਮੁੰਡੇ 'ਤੇ ਜਦੋਂ FIR ਹੋਏਗੀ। ਜੇ ਆਪਾਂ ਇਹ ਗੱਲ ਕਰੀਏ ਕਿ ਕੁੜੀ ਮੰਨ ਲਓ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਵਿੱਚ ਨਹੀਂ ਸੀ, ਇੰਟੌਕਸੀਕੇਟਿਡ ਨਹੀਂ ਸੀ, ਇਹੋ ਜਿਹੇ ਸਿਨੈਰੀਓ ਦੇ ਵਿੱਚ ਜੇ ਕੁੜੀ ਆਪਣੇ ਕੰਸੈਂਟ ਨਾਲ ਵੀਡੀਓ ਬਣਵਾ ਰਹੀ ਹੈ ਜਾਂ ਬਣਾ ਰਹੀ ਹੈ, ਉਹ ਉਦੋਂ ਤੱਕ ਕੋਈ FIR ਨਹੀਂ ਹੈ, ਕੋਈ ਕੰਪਲੇਂਟ ਨਹੀਂ ਹੈ, ਕੋਈ ਗਲਤੀ ਨਹੀਂ ਹੈ। ਲੇਕਿਨ ਜਦੋਂ ਹੀ ਤੁਸੀਂ ਇਹ ਵੀਡੀਓ ਟਰਾਂਸਮਿਟ ਕਰਦੇ ਹੋ, ਅੱਗੇ ਟਰਾਂਸਫਰ ਕਰਦੇ ਹੋ, ਵਾਇਰਲ ਹੁੰਦੇ, ਤੁਸੀਂ ਕਿਸੇ ਨੂੰ ਵੀ ਭੇਜਦੇ ਹੋ, ਉੱਥੋਂ ਅੱਗੋਂ ਇਹ ਪੂਰਾ ਟ੍ਰੇਲ ਸਟਾਰਟ ਹੁੰਦਾ ਹੈ, ਉਦੋਂ ਇਹ IT act ਦੇ ਅੰਡਰ ਆਫੈਂਸ ਬਣ ਜਾਂਦਾ ਹੈ, IPC ਦੇ under outraging modesty of a woman the offence ਬਣ ਜਾਂਦਾ ਹੈ।
ਵਾਇਰਲ ਹੁੰਦੇ ਨੇ ਜਦੋਂ।
ਜੇ ਆਪਾਂ ਦੂਜੇ ਪਾਸੇ ਦੀ ਗੱਲ ਕਰੀਏ ਕਿ ਕੁੜੀ ਨੂੰ ਕੋਈ ਨਸ਼ੀਲੇ ਪਦਾਰਥ ਦਿੱਤੇ ਗਏ, ਉਹਨੂੰ ਬਿਨਾਂ ਦੱਸੇ, ਉਹਦੀ ਇਨਫੋਰਮੇਸ਼ਨ ਤੋਂ ਬਿਨਾਂ, ਤਾਂ ਇਹ ਰੇਪ ਦਾ ਵੀ ਆਫੈਂਸ ਬਣਦਾ। ਕਹਿਣ ਦਾ ਮਤਲਬ ਇਹ ਹੈ ਕਿ ਇਹ ਡਿਪੈਂਡ ਕਰੇਗਾ ਕਿ ਸਰਕਮਸਟੈਂਸਸ ਅਤੇ ਫੈਕਟਸ ਕੀ ਹੈ ਕੇਸ 'ਤੇ, ਉਸ ਕੁੜੀ ਦੀ ਸਟੇਟਮੈਂਟ ਕੀ ਹੈ, ਕਿਆ ਉਹਨੂੰ ਪਤਾ ਸੀ ਕਿ ਵੀਡੀਓ ਬਣ ਰਹੀ ਹੈ, ਕਿਆ ਉਹਦੀ ਕੰਸੈਂਟ ਨਾਲ ਵੀਡੀਓ ਬਣੀ ਹੈ, ਜਾਂ ਕਿਆ ਉਹ ਕੰਸੈਂਟ ਨਾਲ ਉਸ ਐਕਟ ਦੇ ਵਿੱਚ ਸੀ, ਕਿਸੇ ਡਰ ਧਮਕਾਵੇ ਦੇ ਵਿੱਚ ਤਾਂ ਨਹੀਂ ਸੀ। ਇਹਨਾਂ ਗੱਲਾਂ 'ਤੇ ਡਿਪੈਂਡ ਕਰੇਗਾ।
ਪਰ ਇਹਦੇ 'ਚ ਮੈਮ ਦੇਖੀਏ, ਜਿਵੇਂ ਦੋਨਾਂ ਦੇ ਕਹਿੰਦੇ ਵਿਆਹ ਹੋਣੇ ਸੀਗੇ, ਵਿਆਹ ਹੋਣ ਦੇ ਤੋਂ ਪਹਿਲਾਂ ਜਿਵੇਂ ਅੱਜ ਕੱਲ੍ਹ ਮੁੰਡੇ ਕੁੜੀਆਂ ਆਪਸ 'ਚ ਗੱਲਬਾਤ ਵੀ ਕਰਦੇ ਨੇ, ਕਈ ਆਖਰ ਰੂਮਾਂ ਤੱਕ ਵੀ ਪਹੁੰਚ ਜਾਂਦੇ ਨੇ। ਇਸ ਸਮੇਂ ਦੇ ਦੌਰਾਨ ਜਦੋਂ ਇਹ ਪੂਰਾ ਐਕਟ ਵਾਇਰਲ ਹੁੰਦਾ ਹੈਗਾ, ਪਹਿਲਾਂ ਚਲੋ ਜੇ ਆਪਾਂ ਰੇਪ ਵਾਲੀ ਕਹਾਣੀ ਤੋਂ ਪਿੱਛੇ ਹਟ ਜਾਈਏ ਤਾਂ ਜੇ ਸਿਰਫ ਇਹ ਵੀਡੀਓ ਵਾਇਰਲ ਹੋਣ ਤੱਕ ਦਾ ਕਿੱਡਾ ਕੁ ਵੱਡਾ, ਕਿੰਨਾ ਕੁ ਸਖਤ ਜੁਰਮ ਹੈ ਜਾਂ ਕਿੰਨੀ ਕੁ ਸਖਤ ਸਜ਼ਾਵਾਂ ਨੇ ਇਸ ਜੁਰਮ ਦੇ ਵਿੱਚ?
ਜੇ ਆਪਾਂ IT act ਦੀ ਗੱਲ ਕਰੀਏ ਤੇ ਉਹਦੇ ਵਿੱਚ ਸੈਕਸ਼ਨ 66E, 67, ਇੱਦਾਂ ਦੇ ਜਿਨ੍ਹਾਂ ਦੇ ਵਿੱਚ ਪ੍ਰਾਈਵੇਸੀ ਬਰੀਚ ਕਰਨ ਦਾ ਤੇ ਜੇ ਤੁਸੀਂ ਕੋਈ ਇੱਦਾਂ ਦਾ ਓਬਸੀਨ ਮਟੀਰੀਅਲ ਅੱਗੇ ਟਰਾਂਸਮਿਟ ਕਰਦੇ ਹੋ, ਇਹਨਾਂ ਦਾ ਆਫੈਂਸ ਹੈ, ਜਿਹਦੇ ਵਿੱਚ 3 ਸਾਲ ਦੀ, 5 ਸਾਲ ਦੀ ਸਜ਼ਾ ਹੈ, ਕੁਝ ਜੁਰਮਾਨਾ ਵੀ ਹੈ।
ਹੂੰ
ਇਸ ਤਰ੍ਹਾਂ ਦੇ ਆਪਣੇ ਆਫੈਂਸਸ ਕਾਊਂਟ ਹੁੰਦੇ ਆ।
ਤੇ ਫਿਰ ਜੇਕਰ ਯਾਨੀ ਕਿ ਜੇਕਰ ਇਹ ਕੁੜੀ ਕਹਿੰਦੀ ਹੈ ਵੀ ਮੈਨੂੰ ਕੁਛ ਪਿਲਾ ਕੇ, ਖਵਾ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਾਂ ਕੋਈ ਗਲਤ ਚੀਜ਼ ਕਰਕੇ ਵੀ ਫਿਰ ਮੇਰੇ ਨਾਲ ਇਹ ਸਾਰਾ ਕੰਮ ਕੀਤਾ ਗਿਆ, ਫਿਰ ਇਹਦੇ ਆਫੈਂਸ ਬਦਲਦੇ ਨੇ?
ਫਿਰ ਤਾਂ ਉਹਦੇ ਵਿੱਚ ਜੇ ਕੰਸੈਂਟ ਨਹੀਂ ਹੈ, ਕੰਸੈਂਟ is very important. ਜੇ ਕੁੜੀ ਦਾ ਕੰਸੈਂਟ ਨਹੀਂ ਹੈ, ਇਹ ਸਾਬਿਤ ਹੋ ਜਾਂਦਾ ਕਿ ਕੁੜੀ ਨੇ ਆਪਣੀ ਮਰਜ਼ੀ ਨਾਲ ਨਹੀਂ ਇਨਵੋਲਵਡ ਸੀਗੀ ਉਹ ਇਹੋ ਜਿਹੇ ਐਕਟ ਦੇ ਵਿੱਚ, ਤਾਂ ਫਿਰ ਤਾਂ ਸਿੱਧਾ ਰੇਪ ਦਾ ਪਰਚਾ ਬਣਦਾ। ਅਤੇ ਰੇਪ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਿੰਨਾ, it's a very heavy crime, ਅਤੇ ਉਹਦੀ ਫਿਰ ਸਜ਼ਾ, ਮਤਲਬ ਉਹਦਾ ਲੌਂਗ ਕੋਰਸ ਵੀ ਹੈ, ਨੋ ਡਾਊਟ ਕਿ ਪ੍ਰੂਵ ਕਰਨਾ ਵੀ ਬੜਾ ਔਖਾ ਹੁੰਦਾ, ਬਟ ਅਪਾਰਟ ਫਰੋਮ that ਕਿ ਬਹੁਤ ਸਜ਼ਾ ਉਹਦੀ ਵੀ ਹੈ।
ਪਰ ਇਹਦੇ 'ਚ ਇੱਕ ਚੀਜ਼ ਦੱਸੋ ਵੀ ਇਹਦੇ ਦੋ ਪਾਰਟ ਨੇ। ਇੱਕ ਪਾਰਟ ਤਾਂ ਉਹ ਜਿਹੜੇ ਕਿ ਕੁੜੀ ਉੱਥੇ ਕੋਈ ਨਹੀਂ ਸੀਗਾ, ਕੁੜੀ ਦੇ ਵੱਲੋਂ ਆਪ ਹੀ ਜੇ ਕੋਈ ਫੋਟੋ ਕਲਿੱਕ ਕਰੀ ਜਾਂਦੀ ਆ, ਆਪ ਹੀ ਵੀਡੀਓ ਬਣਾਏ ਜਾਂਦੇ ਨੇ। ਦੂਜਾ ਪਾਰਟ ਇਹ ਆ ਜਾਂਦਾ ਵੀ ਇੱਕ ਵੀਡੀਓ ਉਹ ਜਿਹੜੀ ਉਹ ਕਹਿ ਰਹੀ ਹੈ ਵੀ ਮੈਨੂੰ ਨਹੀਂ ਸੀ ਪਤਾ ਵੀ ਉੱਥੇ ਕੋਈ ਸ਼ੂਟ ਕਰ ਰਿਹਾ ਹੈ, ਵੀਡੀਓ ਬਣਾ ਰਿਹਾ ਹੈ। ਇਹ ਦੋਨੇ ਵੀਡੀਓ ਜਦੋਂ ਕੋਰਟ ਦੇ ਵਿੱਚ ਜਾਂਦੇ ਨੇ ਅਜਿਹੇ ਮਾਮਲਿਆਂ ਦੇ ਵਿੱਚ, ਚਲੋ ਜੇ ਇਹ ਮਾਮਲੇ ਨੂੰ ਛੱਡ ਵੀ ਦਈਏ, ਤਾਂ ਇਹ ਚੀਜ਼ ਦੇਖੀ ਜਾਂਦੀ ਹੈ ਵੀ ਜਿਹੜੀ ਕੁੜੀ ਆਪ ਵੀਡੀਓ ਆਪਦੇ ਨਿਊਡ ਬਣਾ ਰਹੀ ਹੈ ਜਾਂ ਆਪਦੀ ਫੋਟੋ ਖਿੱਚ ਰਹੀ ਹੈ, ਤਾਂ ਜੇਕਰ ਉਹਦਾ ਵੀਡੀਓ ਬਣ ਵੀ ਗਿਆ ਤਾਂ ਫਿਰ ਉਹ ਉਨਾ ਭਾਰੀ ਨਹੀਂ ਪੈਂਦਾ ਹੈਗਾ ਆਫੈਂਸ ਜਿੰਨਾ ਸਿੰਪਲੀ ਤੌਰ ਤੇ ਪੈਂਦਾ।
ਨਹੀਂ, ਇਹ ਗੱਲ ਦਾ ਇਸ ਗੱਲ ਦਾ ਹੋਣ ਕਰਕੇ ਵੀ ਕੁੜੀ ਨੇ ਆਪ ਵੀਡੀਓ ਬਣਾਈ ਹੈ, ਹਾਂ ਬਿਲਕੁਲ ਨਹੀਂ, ਇਸ ਦਾ ਕੋਈ ਅਸਰ ਨਹੀਂ ਪਏਗਾ, ਵੀਕ ਨਹੀਂ ਹੋਏਗਾ ਕੁੜੀ ਦਾ ਕੇਸ ਕਿ ਜੇ ਉਹ ਕਹਿੰਦੀ ਹੈ ਕਿ ਮੈਂ ਆਪ ਆਪਣੇ ਕੰਸੈਂਟ ਨਾਲ ਵੀਡੀਓ ਬਣਾਇਆ, ਕਿਉਂਕਿ ਉਹਨੇ ਸਿਰਫ ਇੱਕ ਟਰਸਟ ਦੇ ਵਿੱਚ ਕਿਸੇ ਨੂੰ, ਆਪਣੇ ਫਿਓਂਸੇ ਨੂੰ, ਆਪਣੇ ਬੋਆਏਫਰੈਂਡ ਨੂੰ ਜਾਂ ਆਪਣੇ ਪਾਰਟਨਰ ਨੂੰ ਭੇਜਿਆ।
ਦੋਨੇ ਚੀਜ਼ਾਂ ਮੈਚ ਕਰਦੇ ਨੇ ਫਿਰ?
ਜਦੋਂ ਉਹ ਬੰਦਾ ਅੱਗੇ ਟਰਾਂਸਮਿਟ ਕਰਦਾ ਉਸ ਫੋਟੋ ਨੂੰ, ਉੱਥੋਂ ਉਹ ਆਫੈਂਸ ਕ੍ਰੀਏਟ ਹੁੰਦਾ, ਕਿਉਂਕਿ ਕੁੜੀ ਦਾ ਕੰਸੈਂਟ ਸਿਰਫ ਆਪਣੇ ਪਾਰਟਨਰ ਤੱਕ ਸੀ।
ਅੱਛਾ, ਉੱਥੇ ਕੁੜੀ ਦੇ ਤੁਸੀਂ ਸਵਾਲ ਨਹੀਂ ਕਰ ਸਕਦੇ ਵੀ ਆਖਰ ਜੀ ਇਹ ਤਾਂ ਹੈ ਹੀ ਇਹੋ ਜਿਹੀ ਹੈ, ਇਹਨੇ ਜੇ ਬਣਾ ਲਿਆ ਤਾਂ ਦੂਜਾ ਵੀ ਕਰ ਸਕਦੀ ਹੈ।
ਨਹੀਂ, ਕੈਰੈਕਟਰ, ਕ੍ਰਿਮੀਨਲ ਕੇਸਿਸ ਦੇ ਵਿੱਚ ਕੈਰੈਕਟਰ ਦਾ ਕੋਈ ਰੋਲ ਨਹੀਂ ਹੁੰਦਾ। ਕੈਰੈਕਟਰ ਤੁਸੀਂ ਉਹਨੂੰ ਇਹ ਕਹਿ ਕੇ ਨਹੀਂ ਕਰ ਸਕਦੇ, ਮਤਲਬ ਇਹਨੂੰ ਵਿਕਟਿਮ ਸ਼ੇਮਿੰਗ ਕਹਿੰਦੇ ਕਿ ਇੱਕ ਤਾਂ ਕੁੜੀ ਦੇ ਨਾਲ ਗਲਤ ਹੋਇਆ ਕਿ ਉਹਦੀ ਵੀਡੀਓ ਬਾਹਰ ਲੀਕ ਹੋ ਗਈ, ਉਹਨੇ ਤਾਂ ਇੱਕ ਟਰਸਟ ਦੇ ਵਿੱਚ ਆਪਣੇ ਪਾਰਟਨਰ ਨਾਲ ਕੋਈ ਵੀ ਵੀਡੀਓ, ਬੰਦਾ ਰਿਲੇਸ਼ਨਸ਼ਿਪ ਦੇ ਵਿੱਚ ਬਹੁਤ ਸੌ ਚੀਜ਼ਾਂ ਹੁੰਦੀਆਂ, ਤੇ ਉਹਨੇ ਤਾਂ ਇੱਕ ਟਰਸਟ ਦੇ ਵਿੱਚ ਸ਼ੇਅਰ ਕੀਤੀ ਸੀ। ਉਸ ਤੋਂ ਬਾਅਦ ਜੇ ਕਿਸੇ ਨੇ ਉਹਨੂੰ ਅੱਗੇ ਟਰਾਂਸਮਿਟ ਕੀਤਾ with the wrong intention, with the wrong motive, ਚਾਹੇ ਲੀਕ ਕਰਨ ਲਈ, ਚਾਹੇ ਕਿਸੇ ਨੂੰ ਦਿਖਾਉਣ ਲਈ, ਕਿਸੇ ਵੀ ਪਰਪਸ ਦੇ ਨਾਲ, ਉੱਥੋਂ ਆਫੈਂਸ ਸਟਾਰਟ ਹੁੰਦਾ।
ਤੇ ਹੁਣ ਇੱਕ ਚੀਜ਼ ਹੋਰ ਦੱਸੋ ਵੀ ਹੁਣ ਇਹ ਵੀਡੀਓ ਪਹੁੰਚ ਰਿਹਾ ਹੁਣ ਵੀ, ਜੇ ਹੁਣ ਦੇਖੀਏ ਵੀ ਜਿਹੜੇ ਲੋਕ ਇਹਨੂੰ ਅੱਗੇ ਤੋਂ ਅੱਗੇ ਫਾਰਵਰਡ ਕਰ ਰਹੇ ਨੇ ਉਹ ਵੀ ਓਡੀ ਦੋਸ਼ੀ ਬਣਦੇ ਨੇ?
ਬਣਦੇ ਹੈ, ਬਿਲਕੁਲ ਬਣਦੇ ਹੈ। ਤੇ ਇਹ ਟ੍ਰੇਲ ਜਿਹੜਾ ਹੈ, ਇਹ ਸਾਈਬਰ ਪੁਲਿਸ ਸਟਾਪ ਕਰ ਸਕਦੀ ਹੈ, ਉੱਥੋਂ ਵੀਡੀਓਜ਼ ਇੰਟਰਨੈਟ ਤੋਂ ਕੰਪਲੀਟਲੀ ਡਿਲੀਟ ਹੋ ਸਕਦੇ ਹੈ।
ਨਹੀਂ, WhatsApp ਤੋਂ ਤਾਂ ਨਹੀਂ ਹੁੰਦਾ ਹੋਣਾ ਜਦ ਇੱਕ ਦੂਜੇ ਨੂੰ ਭੇਜਦੇ ਨੇ।
ਬਿਲਕੁਲ ਉਹੀ ਮੈਂ ਦੱਸ ਰਹੀ ਹਾਂ ਕਿ ਇਹ ਕਹਿਣ ਦੀ ਗੱਲ ਹੈ ਕਿ ਆਪਾਂ ਹੁਣ ਜਿਹੜੀ ਚੀਜ਼ ਇੰਟਰਨੈਟ 'ਤੇ ਪੈ ਗਈ, ਜਿਹੜੀ ਚੀਜ਼ ਉਹਦਾ ਕੋਈ ਬਾਊਂਡ ਨਹੀਂ ਹੈ, ਇੱਦਾਂ ਨਹੀਂ ਹੈ ਕਿ ਉਹ ਇੰਡੀਆ ਦੇ ਵਿੱਚ ਹੀ ਰਹੇਗੀ ਜਾਂ ਉਹ ਕਿਤੇ ਬਾਹਰਲੀ ਕੰਟਰੀ ਦੇ ਵਿੱਚ ਹੀ ਰਹੇਗੀ। ਉਹ ਜਿਹੜੀ ਚੀਜ਼ ਇੱਕ ਵਾਰ ਇੰਟਰਨੈਟ 'ਤੇ ਆ ਗਈ, ਉਹ ਤੁਸੀਂ ਕਦੇ ਇਨਸ਼ੋਰ ਨਹੀਂ ਕਰ ਸਕਦੇ ਕਿ ਉਹ ਖਤਮ ਹੋਏਗੀ।
Which is why ਇਹ ਜਿਹੜਾ ਕ੍ਰਾਈਮ ਹੁੰਦਾ, ਇਹ ਹੋਰ ਵੀ ਹੈਵੀ ਹੋ ਜਾਂਦਾ ਹੈ, ਹੋਰ ਵੀ ਦਰਦਨਾਕ ਕ੍ਰਾਈਮ ਹੈ, ਕਿਉਂਕਿ ਇਹਦੇ ਵਿੱਚ ਕਦੇ ਖਤਮ ਹੀ ਨਹੀਂ ਹੋਏਗਾ। ਇਹ ਵੀਡੀਓਜ਼ ਅੱਗੇ ਤੋਂ ਅੱਗੇ ਰਹਿਣਗੀਆਂ, ਉਹ ਫਾਰਵਰਡ ਵੀ ਹੁੰਦੀਆਂ ਰਹਿਣਗੀਆਂ, ਕਿਉਂਕਿ ਲੋਕਾਂ ਨੇ ਹਟਣਾ ਨਹੀਂ। ਲੇਕਿਨ ਹਾਂ, ਤੁਸੀਂ ਜੇ ਇਹੋ ਜਿਹੀਆਂ ਵੀਡੀਓਜ਼, ਕੋਈ ਵੀ ਬੰਦਾ ਇਹੋ ਜਿਹੀਆਂ ਵੀਡੀਓਜ਼ ਫਾਰਵਰਡ ਕਰਦਾ, ਉਹ ਵੀ IT act ਦੇ ਅੰਡਰ ਲਾਇਬਲ ਹੈ।
ਯਾਨੀ ਕਿ ਹੁਣ ਇਹ ਨਾ ਸਮਝਣ ਲੋਕ ਵੀ ਕੋਈ ਹਾਸੀ ਮਜ਼ਾਕ ਦੇ ਵਿੱਚ ਜਾਂ ਇੱਕ ਦੂਜੇ ਨੂੰ ਦਿਖਾਉਣ ਦੇ ਵਿੱਚ ਵੀ ਜੇਕਰ ਉਹ ਫਟਾਫਟ ਵੀਡੀਓ ਵਾਇਰਲ ਅੱਗੇ ਇੱਕ ਦੂਜੇ ਦੋਸਤਾਂ ਨੂੰ ਸੈਂਡ ਕਰ ਰਹੇ ਨੇ, ਤਾਂ ਉਹ ਵੀ ਓਡੇ ਵੱਡੇ ਦੋਸ਼ੀ ਬਣ ਜਾਣਗੇ ਕੱਲ੍ਹ ਨੂੰ, ਉਹ ਨਾ ਕਰਨ ਇਹੋ ਜਿਹੀ ਚੀਜ਼ ਆ।
ਬਿਲਕੁਲ, ਮੈਨੂੰ ਇੱਦਾਂ ਲੱਗਦਾ ਕਿ ਐਜ਼ ਅ ਸੁਸਾਇਟੀ ਆਪਣੀ ਇੱਕ ਰਿਸਪੋਂਸਿਬਿਲਿਟੀ ਵੀ ਬਣਦੀ ਹੈ ਕਿ ਹਰ ਚੀਜ਼ ਮਜ਼ਾਕ ਨਹੀਂ ਹੁੰਦੀ। ਕਿਸੇ ਦੀ ਘਰ ਦੀ ਭੈਣ ਹੈ ਉਹ, ਉਹਨੇ ਕਿਸ ਟਰਸਟ ਦੇ ਵਿੱਚ ਕਿਸੇ ਨੂੰ ਵੀਡੀਓ ਭੇਜੀ, ਅਤੇ ਕਿਆ ਕੋਈ ਵੀ ਬੰਦਾ ਇਹਨੂੰ ਇੱਕ ਮਜ਼ਾਕ ਲੈ ਕੇ ਜਾਂ ਇੱਕ ਐਂਟਰਟੇਨਮੈਂਟ ਦਾ ਸੋਰਸ ਲੈ ਕੇ ਅੱਗੇ ਸ਼ੇਅਰ ਕਰ ਰਿਹਾ ਹੈ, ਤਾਂ ਮੈਨੂੰ ਲੱਗਦਾ ਕਿ then we fail as a society. ਜਿਹੜੀ ਆਪਣੀ ਸਾਰੀ ਕਹਾਣੀ ਹੈ ਔਰਤਾਂ ਨੂੰ ਉੱਤੇ ਲੈ ਕੇ ਆਉਂਦੀ, ਉਹ ਸਾਰੀ ਫੇਲ ਹੋ ਜਾਂਦੀ ਹੈ।
ਵੈਸੇ ਮੈਮ, ਜੇ ਚਲੋ ਇਸ ਕੇਸ ਤੋਂ ਹਟ ਕੇ ਗੱਲ ਕਰੀਏ, ਜੋ ਅੱਜ ਦਾ ਹਾਲਾਤ ਦੇਖਦੇ ਹਾਂ ਵੀ ਬਹੁਤ ਸਾਰੀ ਕੁੜੀਆਂ, ਜਿਵੇਂ ਚਲੋ ਇਹਨੇ ਵੀ ਭੇਜੇ, ਕੁੜੀ ਨੇ ਆਪਦੇ ਵੀਡੀਓ ਭੇਜਤੇ, ਫੋਟੋ ਭੇਜਤੇ, ਇਹ ਉਹਨਾਂ ਨੂੰ ਵੀ ਸਮਝਣਾ ਹੋਊਗਾ ਵੀ ਇੰਨਾ ਟਰਸਟ ਕਿਸੇ ਤੇ, ਕਿਉਂਕਿ ਕਿਤੇ ਨਾ ਕਿਤੇ ਕੋਰਟ 'ਚ ਜਦੋਂ ਆਪਾਂ ਕੇਸ ਦੇਖਦੇ ਹਾਂ ਵੀ ਹਸਬੈਂਡ ਵਾਈਫ ਦੇ ਵੀ, ਯਾਨੀ ਕਿ ਜਿਨ੍ਹਾਂ ਦੇ ਵਿਆਹ ਨੂੰ 10-10 ਸਾਲ ਹੋ ਗਏ ਨੇ, ਉਹਨਾਂ ਦੇ ਪਹੁੰਚਦੇ ਨੇ, ਤਾਂ ਕੀ ਇਸ ਅਜਿਹੇ ਟਰਸਟ ਤੱਕ ਉਹਨਾਂ ਨੂੰ ਪਹੁੰਚਣਾ ਚਾਹੀਦਾ ਜਾਂ ਬਚਣਾ ਚਾਹੀਦਾ?
ਹਮੇਸ਼ਾ ਇਹੋ ਜਿਹੀ ਗੱਲ ਤੋਂ ਬਚਣਾ ਚਾਹੀਦਾ, ਕਿਉਂਕਿ ਜਦੋਂ ਤੱਕ ਸਭ ਕੁਝ ਠੀਕ ਚੱਲ ਰਿਹਾ, ਵਧੀਆ ਚੱਲ ਰਿਹਾ, ਉਦੋਂ ਤੱਕ ਕੋਈ ਪ੍ਰੋਬਲਮ ਨਹੀਂ ਹੁੰਦੀ। ਪ੍ਰੋਬਲਮ ਤਾਂ ਉਦੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਆਪਸ 'ਚ ਰਿਲੇਸ਼ਨਸ਼ਿਪਸ ਖਰਾਬ ਹੋ ਜਾਣ ਅਤੇ ਕੋਈ ਪ੍ਰੋਬਲਮ ਆ ਜਾਏ ਇਹੋ ਜਿਹੀ।
ਹੂੰ
ਅਤੇ ਤੁਸੀਂ ਇਹੋ ਜਿਹੀ ਸਿਚੁਏਸ਼ਨ 'ਚ, ਫੋਰ ਕੋਈ ਵੀ ਔਰਤ ਹੋਵੇ, ਤੁਸੀਂ ਇਹੋ ਜਿਹੀ ਸਿਚੁਏਸ਼ਨ 'ਚ ਪਹੁੰਚਣਾ ਹੀ ਕਿਉਂ ਹੈ, ਹੈ ਨਾ? ਕਿ ਕਿਉਂਕਿ ਜਿਹੜੀ ਵੀ ਬਦਨਾਮੀ ਹੈ ਸੁਸਾਇਟੀ ਦੇ ਵਿੱਚ, ਜਿਹੜਾ ਵੀ ਕਲੰਕ ਜਿਹਨੂੰ ਕਹਿੰਦੇ ਹੈ, ਜਿਹੜੀ ਵੀ ਸ਼ੇਮਿੰਗ ਹੋਣੀ ਹੈ, ਉਸ ਕੁੜੀ ਦੀ ਹੋਣੀ ਹੈ, ਕਿਉਂਕਿ ਉਹਨੇ ਵਾਪਸ ਆ ਕੇ ਰਿਹੈਬਿਲਿਟੇਟ ਕਰਨਾ ਉਸ ਸੁਸਾਇਟੀ ਦੇ ਵਿੱਚ, ਉਹਨੇ ਆਪਣੀ ਜ਼ਿੰਦਗੀ ਅੱਗੇ ਵਧਾਉਣੀ ਹੈ, ਵਿਆਹ ਕਰਨਾ ਹੈ, ਕੰਮ ਕਰਨਾ, ਕੁਛ ਵੀ ਕਰਨਾ।
ਹੂੰ ਹੂੰ
ਅਤੇ ਕਿਉਂਕਿ ਸੋਸ਼ਲ ਸਟਿਗਮਾ ਇੰਨਾ ਵੱਡਾ ਹੈ। ਇੱਕ ਹੁੰਦਾ ਕਿ ਤੁਸੀਂ ਕ੍ਰਾਈਮ ਕਰਿਆ ਜਾਂ ਤੁਸੀਂ ਵਿਕਟਿਮ ਹੋ, ਕੋਈ ਗੱਲ ਨਹੀਂ, ਸੁਸਾਇਟੀ ਭੁੱਲ ਜਾਂਦੀ ਹੈ। ਸੁਸਾਇਟੀ ਕਦੇ ਨਹੀਂ ਭੁੱਲਦੀ।
ਹੂੰ
ਦੂਸਰੀ ਗੱਲ ਹੈ ਕਿ ਇਹ ਜਦੋਂ ਔਨਲਾਈਨ, ਜਦੋਂ ਸਾਈਬਰ ਕ੍ਰਾਈਮ ਹੋ ਜਾਂਦਾ, ਉਹ ਹਮੇਸ਼ਾ ਹੈ ਅਤੇ ਤੁਹਾਡੇ even if it is deleted, ਜੇ ਚਲੀ ਵੀ ਜਾਵੇ, ਤੁਹਾਡੇ ਬੈਕ ਆਫ the mind ਹਮੇਸ਼ਾ ਰਹਿੰਦਾ। ਅਤੇ ਇੱਕ ਜਿਹਨੂੰ ਕਹਿੰਦੇ ਹਾਂ ਆਪਾਂ ਕਿ prevention is better than cure, ਆਪਾਂ ਪਹਿਲਾਂ ਹੀ ਸਾਵਧਾਨ ਰਹੀਏ, ਧਿਆਨ ਰੱਖੀਏ ਕਿ ਕਿਉਂਕਿ ਅਸੀਂ ਡਿਵੋਰਸ ਕੇਸਿਸ ਦੇ ਵਿੱਚ ਵੀ ਕੋਰਟਸ 'ਚ ਦੇਖਦੇ ਹਾਂ ਕਿ ਕਿੱਦਾਂ ਹਸਬੈਂਡ ਵਾਈਫ ਆਪਣੀ ਕਿੰਨੀਆਂ ਪੁਰਾਣੀਆਂ ਚੈਟਸ, ਵੀਡੀਓਜ਼ ਲੈ ਕੇ ਆਉਂਦੇ ਕਿ ਇੱਦਾਂ ਦੇ ਹੋਇਆ, ਉਹ ਮਤਲਬ ਸਾਬਿਤ ਕਰਨ ਲਈ, ਹੈ ਨਾ, ਐਜ਼ ਐਵੀਡੈਂਸਸ ਐਂਡ ਪ੍ਰੂਫ।
ਹੂੰ ਹੂੰ
ਅਤੇ ਆਪਾਂ ਉਹਨਾਂ ਸਾਰੀ ਚੀਜ਼ਾਂ ਤੋਂ ਬਚੀਏ ਕਿ ਕਿਉਂਕਿ ਕੱਲ੍ਹ ਨੂੰ ਇਹਦਾ ਕਿੰਨਾ ਇੰਪੈਕਟ ਹੈ ਤੁਹਾਡੇ ਮੈਂਟਲ ਹੈਲਥ 'ਤੇ, ਫਿਜ਼ੀਕਲ ਹੈਲਥ 'ਤੇ, ਤੁਸੀਂ ਸੁਸਾਇਟੀ 'ਚ ਰਹਿਣਾ ਹੈ, ਅਤੇ ਦੇਅਰਫੋਰ you should not.
ਹੂੰ। ਇਹਦੇ 'ਚ ਲਾਸਟ 'ਚ ਪੁੱਛਾਂ, ਜੇਕਰ ਇਸ ਪੂਰੇ ਪ੍ਰਕਰਨ ਦੇ ਵਿੱਚ ਇੱਕ ਰੇਪ ਵਾਲਾ ਪਾਸਾ, ਇੱਕ ਉਹ ਜਿਹ 'ਚ ਵੀਡੀਓ ਵਾਇਰਲ ਹੋਏ ਨੇ, ਦੋਨੇ ਚੀਜ਼ਾਂ ਦੇ ਵਿੱਚੋਂ ਜੇਕਰ ਸਾਬਤ ਹੋ ਜਾਂਦਾ ਹੈ, ਕਿਉਂਕਿ ਇਹ ਤਾਂ ਹਜੇ ਇਹ ਕਹਿ ਸਕਦੇ ਹਾਂ ਵੀ ਲਾਜ਼ਮੀ ਤੌਰ 'ਤੇ ਵੀ ਕੁੜੀ ਨੇ ਖੁਦ ਤਾਂ ਨਹੀਂ ਵਾਇਰਲ ਕਰੇ ਹੈਗੇ, ਵਾਇਰਲ ਤਾਂ ਕਿਸੇ ਹੋਰ ਨੇ ਕਰੇ, ਵੀ ਜੇਕਰ ਵਾਇਰਲ ਕਰਨਾ ਤੇ ਰੇਪ ਦੇ ਦੋਨਾਂ ਦੇ ਮਾਮਲਿਆਂ 'ਚ ਦੇਖੀਏ ਤਾਂ ਆਖਰ ਕਿਤੇ ਨਾ ਕਿਤੇ ਸਖਤ ਤੌਰ ਦੇ ਉੱਤੇ ਕਾਰਵਾਈ ਹੋਊਗੀ ਮੁੰਡੇ ਦੇ ਉੱਤੇ।
ਬਿਲਕੁਲ ਸਖਤ ਤੌਰ 'ਤੇ ਕਾਰਵਾਈ ਹੋਣੀ ਜ਼ਰੂਰੀ ਵੀ ਹੈ, ਲੇਕਿਨ ਜਿਹੜਾ ਆਪਣਾ ਲੀਗਲ ਸਿਸਟਮ ਹੈ, ਉਹਦੇ ਵਿੱਚ ਜਿਹੜਾ ਬਰਡਨ ਆਫ ਪ੍ਰੂਫ ਹੈ, ਜਿੰਨਾ ਇੱਕ ਟ੍ਰੇਲ ਲੱਭਣਾ ਪਏਗਾ ਕਿ ਕਿੱਥੋਂ ਸਟਾਰਟ ਹੋਈ ਵੀਡੀਓ, ਕਿੱਥੋਂ ਭੇਜੀ ਗਈ, ਪਹਿਲਾ ਟ੍ਰੇਲ ਕਿੱਥੇ ਸੀ।
ਹੂੰ
ਇਹ ਸਾਰਾ ਕੁਝ ਲੱਭਣਾ ਇੱਕ ਲੰਬੀ ਜਰਨੀ ਹੈ ਅਤੇ ਬਿਲਕੁਲ ਸਖਤ ਕਾਰਵਾਈ ਮੁੰਡੇ 'ਤੇ ਤਾਂ ਹੋਏਗੀ, ਲੇਕਿਨ ਡਿਊਰਿੰਗ ਦਾ ਪੈਂਡੈਂਸੀ, ਜਦੋਂ ਤੱਕ ਇਹ ਕੇਸ ਚੱਲ ਰਿਹਾ ਹੈ, ਲਾਈਫ ਡਿਫੀਕਲਟ ਹੋ ਜਾਂਦੀ ਹੈ ਵਿਕਟਿਮ ਵਾਸਤੇ ਵੀ।
ਹੂੰ ਬਿਲਕੁਲ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਠੀਕ ਹੈ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਇਨਵੈਸਟੀਗੇਟ ਕਰੂਗੀ ਕਿੱਥੋਂ ਕਿਸ ਚੀਜ਼ ਦੀ ਸ਼ੁਰੂਆਤ ਹੋਈ, ਕਿਉਂਕਿ ਹੁਣ ਜੇ ਕਹੀਏ ਕਿ ਜੇਕਰ ਆਨਲਾਈਨ ਕ੍ਰਾਈਮ ਜ਼ਿਆਦਾ ਵੱਧ ਰਿਹਾ ਹੈ ਜਾਂ ਇਸ ਤਰ੍ਹਾਂ ਦੇ ਪ੍ਰਕਰਨ ਜ਼ਿਆਦਾ ਵੱਧ ਰਹੇ ਨੇ, ਤਾਂ ਪੁਲਿਸ ਕੋਲ ਵੀ ਇਕਵਿਪਮੈਂਟਸ ਹੈਗੇ ਨੇ ਕਿ ਜਦੋਂ ਵੀ ਕੋਈ ਸਾਈਬਰ ਕ੍ਰਾਈਮ ਹੁੰਦਾ ਤਾਂ ਉਹਨੂੰ ਟਰੈਕ ਕਿਵੇਂ ਕਰਨਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਇੰਨਾ ਭਰੋਸਾ ਵਿਆਹ ਤੋਂ ਪਹਿਲਾਂ ਹੀ, ਵਿਆਹ ਤੋਂ ਬਾਅਦ ਦੇ ਵੀ ਹਾਲਾਤ ਅੱਜ ਦੇਖਦੇ ਹਾਂ ਤਾਂ ਜਦੋਂ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਗੱਲ ਆਉਂਦੀ ਹੈ, ਜਿਵੇਂ ਮੈਡਮ ਨੇ ਦੱਸਿਆ ਕਿ ਇੱਕ ਦੂਜੇ ਦੇ ਖਿਲਾਫ ਪਤਾ ਹੀ ਨਹੀਂ ਕਿਹੋ ਜਿਹੇ ਕਿਹੋ ਜਿਹੇ ਲੋਕ ਸਬੂਤ ਦੇ ਤੌਰ ਦੇ ਉੱਤੇ ਕੋਰਟਾਂ ਦੇ ਵਿੱਚ ਲੈ ਕੇ ਆਉਂਦੇ ਨੇ, ਤਾਂ ਨੌਬਤ ਉਦੋਂ ਆਵੀ ਨਾ ਜੇਕਰ ਨਾ ਤਾਂ ਅਜਿਹੇ ਅਸ਼ਲੀਲ ਵੀਡੀਓ ਬਣਨ, ਫੋਟੋਆਂ ਖਿੱਚੀਆਂ ਜਾਣ, ਤੇ ਤਾਂ ਕਿ ਕੱਲ੍ਹ ਨੂੰ ਜਦੋਂ ਇਹ ਜਿਹਾ ਮਾਮਲਾ ਖੜ੍ਹਾ ਹੁੰਦਾ ਤਾਂ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਜਿਹੜਾ ਸੁਸਾਇਟੀ ਨਹੀਂ ਭੁੱਲਦੀ, ਉਹਦਾ ਇਨਸਾਫ ਬਹੁਤ ਮੁਸ਼ਕਿਲ ਨਾਲ ਹੁੰਦਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.